ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। 7 ਵਾਰ ਆਪਣੀਆਂ ਸੰਪੂਰਨ ਹੋ ਗਈਆਂ ਸਨ, ਉਹ ਪਲੇਲਿਸਟ ਵਿੱਚ ਪਈਆਂ ਨੇ। 8ਵੀਂ ਵਾਰ ਅੱਗੇ ਸ਼ੁਰੂ ਹੁੰਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਕਵਾਓ ਪਸਾਓ ਕਰ ਕੁਦਰਤ ਅੰਦਰ ਕੀਆ ਪਾਸਾਰਾ। ਵਾਹਿਗੁਰੂ ਨੇ ਇੱਕ ਵਾਕ ਨਾਲ ਪਸਾਰਾ ਕਰਕੇ ਕੁਦਰਤ ਸਾਜੀ, ਫਿਰ ਉਸ ਕੁਦਰਤ ਵਿੱਚ ਸਾਰਾ ਪਸਾਰਾ ਜੋ ਨਜ਼ਰ ਆ ਰਿਹਾ ਹੈ ਕਰ ਦਿੱਤਾ ਹੈ। ਭਾਵ ਪਹਿਲੇ ਵਾਕ ਨਾਲ ਸੂਖਮ ਆਕਾਰਤਾ ਰਚੀ ਗਈ, ਜਿਸ ਵਿੱਚੋਂ ਇਹ ਸਾਰਾ ਸਥੂਲ ਪਸਾਰਾ ਪਸਰ ਗਿਆ। ਪੰਜ ਤਤ ਪਰਵਾਣ ਕਰ ਚਹੁ ਖਾਣੀ ਵਿੱਚ ਸਭ ਵਰਤਾਰਾ। ਅਪ ਤੇਜ, ਵਾਯੂ, ਆਕਾਸ਼, ਪ੍ਰਿਥਵੀ, ਇਹਨਾਂ ਪੰਜ ਤੱਤਾਂ ਨੂੰ ਪ੍ਰਾਣਾਨਿਕ ਬਣਾ ਕੇ ਚਾਰ ਖਾਣੀਆਂ ਅੰਡਜ, ਜੇਰਜ, ਸੇਤਜ, ਉਤਭੁਜ ਵਿਖੇ ਸਾਰੇ ਵਰਤਾਰੇ ਪ੍ਰਚਲਿਤ ਕੀਤੇ। ਕੇਵਡ ਧਰਤੀ ਆਖੀਐ ਕੇਵਡ ਤੋਲ ਅਗਾਸ ਆਕਾਰਾ। ਧਰਤੀ ਕਿੱਡੀ ਕੁ ਆਖੀਏ ਤੇ ਆਕਾਸ਼ ਦਾ ਤੋਲ ਅਰ ਕਹਿੰਦੇ ਸਰੂਪ ਕਿੱਡਾ ਕੁ ਆਖਣਾ ਕਰੀਏ। ਕੇਵੜ ਪ੍ਰਵਾਨ ਵਖਾਣੀਐ ਕੇਵੜ ਪਾਣੀ ਤੋਲ ਵਿਥਾਰਾ। ਪਵਨ ਕਿੱਡੀ ਕੁ ਦਸੀਏ, ਕਹਿੰਦੇ ਪਾਣੀ ਦੇ ਵਿਸਥਾਰ ਨੂੰ ਤੋਲ ਕੇ ਕਿੱਡਾ ਕੁ ਵਜਨ ਆਖੀਏ। ਕੇਵੜ ਅਗਨੀ ਭਾਰ ਹੈ ਤੋਲਨਾ ਤੋਲ ਅਤੋਲ ਭੰਡਾਰਾ। ਇਸੇ ਤਰ੍ਹਾਂ ਅਗਨੀ ਦੀ ਮਿਣਤੀ ਕੀ ਦਸੀਏ, ਦਾਤੇ ਦੇ ਭੰਡਾਰ ਅਤੋਲ ਹਨ, ਤੋਲੇ ਨਹੀਂ ਜਾਂਦੇ। ਕੇਵੜ ਆਖਾ ਸਿਰਜਣਹਾਰਾ। ਜਦੋਂ ਦਾਤਾ ਅਤੋਲ ਹਨ, ਮੈਂ ਕਿੱਕਰ ਆਖ ਸਕਾਂ ਕਿ ਸਿਰਜਣਹਾਰ ਦਾਤਾ ਆਪ ਕਿੱਡਾ ਕੁ ਵੱਡਾ ਹੈ। 84 ਲੱਖ ਜੋਨ ਵਿੱਚ ਜਲ ਥਲ ਮਹੀਅਲ ਤ੍ਰਿਭਵਨ ਸਾਰਾ। ਜਲਾਂ ਥਲਾਂ ਆਕਾਸ਼ਾਂ ਤਿੰਨੇ ਭਵਨਾਂ ਵਿੱਚ 84 ਲੱਖ ਜੂਨੀਆਂ ਬਣਾਈਆਂ। ਇਕਸ ਇਕਸ ਜੋਨ ਵਿੱਚ ਜੀ ਜੰਤ ਅਗਣਤ ਅਪਾਰਾ। ਇੱਕ ਇੱਕ ਜੂਨ ਵਿੱਚ ਬੇਸ਼ੁਮਾਰ ਜੀਵ ਜੰਤ ਬਣਾਉਣਾ ਕੀਤੇ ਹਨ। ਸਾਸ ਗਰਾਸ ਸਮਾਲਦਾ ਕਰ ਬ੍ਰਹਮੰਡ ਕਰੋੜ ਸੁਮਾਰਾ। ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਮੰਡ ਰਚੇ ਹਨ, ਫਿਰ ਉਹਨਾਂ ਦੀ ਸੰਭਾਲ ਸਵਾਸ ਸਵਾਸ ਕਰਦਾ ਹੈ। ਰੋਮ ਰੋਮ ਵਿੱਚ ਰੱਖੇ ਓੰਕਾਰ ਆਕਾਰ ਵਿਥਾਰਾ। ਰੋਮ ਰੋਮ ਵਿੱਚ ਓੰਕਾਰ ਦੇ ਆਕਾਰ ਦਾ ਵਿਸਥਾਰ ਰੱਖਿਆ ਹੈ। ਸਿਰ ਸਿਰ ਲੇਖ ਅਲੇਖ ਦਾ ਲੇਖ ਅਲੇਖ ਉਪਾਵਨ ਹਾਰਾ। ਸਿਰ ਸਿਰ ਉੱਪਰ ਉਸ ਅਲੇਖ ਦਾ ਲੇਖ ਹੁਕਮ ਅਤੇ ਆਪ ਸਿਰਜਣਹਾਰ ਲੇਖੇ ਤੋਂ ਅਲੇਖ ਹੈ। ਕੁਦਰਤ ਕਵਣ ਕਰੈ ਵਿਚਾਰਾ, ਉਸ ਦੀ ਕੁਦਰਤ ਦਾ ਵਿਚਾਰ ਕੌਣ ਕਰੇ। ਕੇਵੜ ਸਤ ਸੰਤੋਖ ਹੈ ਦਇਆ ਧਰਮ ਤੇ ਅਰਥ ਵਿਚਾਰਾ। ਈਸ਼ਵਰ ਦੀ ਦੈਵੀ ਸਮਤਾ ਤੇ ਗੁਣ ਸਤ ਸੰਤੋਖ ਦਇਆ ਧਰਮ ਤੇ ਅਰਥ ਦਾ ਵਿਚਾਰ ਕਿੱਡਾ ਕੁ ਕਰੀਏ, ਕਹਿਣਾ ਕਰੀਏ ਬੇਅੰਤ ਹੈ। ਕੇਵੜ ਕਾਮ ਕ੍ਰੋਧ ਹੈ ਕੇਵੜ ਲੋਭ ਮੋਹ ਅਹੰਕਾਰਾ। ਕਾਮ ਕ੍ਰੋਧ ਕਿੱਡਾ ਵੱਡਾ ਹੈ ਤੇ ਲੋਭ ਮੋਹ ਹੰਕਾਰ ਕਿੱਡਾ ਕੁ ਹੈ। ਕੇਵੜ ਦ੍ਰਿਸ਼ਟ ਵਖਾਣੀਐ ਕੇਵੜ ਰੂਪ ਰੰਗ ਪ੍ਰਕਾਰਾ। ਉਸ ਦੀ ਦ੍ਰਿਸ਼ਟੀ ਕਿੱਡੀ ਕੁ ਕਹੀਏ, ਰੂਪ ਰੰਗ ਦੇ ਪ੍ਰਕਾਰ ਕਿੱਡੇ ਕੁ ਹਨ। ਕੇਵੜ ਸੁਰਤ ਸਲਾਹੀਐ ਕੇਵੜ ਸ਼ਬਦ ਵਿਥਾਰ ਪਸਾਰਾ।
ਸੁਰਤ ਦੀ ਸਲਾਂਘਾ ਕਿੱਡੀ ਕੁ, ਸ਼ਬਦ ਦਾ ਵਿਸਥਾਰ ਅਪਾਰਾ ਪਸਾਰਾ ਕਿੱਡਾ ਕੁ ਕਹੀਏ। ਕੇਵਡ ਵਾਸ ਨਿਵਾਸੈ ਕੇਵਡ ਗੰਧ ਸੁਗੰਧ ਅਚਾਰਾ। ਵਾਸਨਾ ਗੰਧੀਆਂ ਦਾ ਨਿਵਾਸ ਕਿੱਡਾ ਕੁ ਹੈ, ਫਿਰ ਗੰਧੀਆਂ ਪਰ ਸੁਗੰਧੀਆਂ ਦਾ ਕੰਮ ਕਿੱਡਾ ਕੁ ਹੈ। ਖੁਸ਼ਬੂਆਂ ਦੇ ਨਿਵਾਸ ਦਾ ਪਤਾ ਨਹੀਂ, ਕਿੰਨੀਆਂ ਅੱਡ ਅੱਡ ਫੁੱਲਾਂ ਜੜ੍ਹਾਂ ਆਦਿ ਵਿੱਚ ਵਸਦੀ ਹੈ। ਫਿਰ ਕਹਿੰਦੇ ਪਤਾ ਨਹੀਂ ਕਿ ਉਹ ਅੱਡ ਅੱਡ ਕੀ ਕੀ ਤੇ ਕਿੰਨਾ ਕਿੰਨਾ ਅੱਡੋ ਅੱਡ ਕੰਮ ਕਰ ਰਹੀਆਂ ਹਨ। ਕੇਵਡ ਰਸ ਕਸ ਆਖੀਅਨ ਕੇਵਡ ਸਾਧ ਨਾਦ ਓੰਕਾਰਾ। ਰਸ ਕਸ ਕਿੰਨੇ ਕੁ ਕਹੀਏ, ਓੰਕਾਰ ਦੇ ਨਾਦ ਸ਼ਬਦ ਦਾ ਸਵਾਦ ਕਿੱਡਾ ਕੁ ਆਖਣਾ ਕਰੀਏ। ਅੰਤ ਬੇਅੰਤ ਨਾ ਪਾਰਾਵਾਰਾ। ਅੰਤ ਤੋਂ ਬੇਅੰਤ ਹਨ, ਪਾਰਾਵਾਰ ਨਹੀਂ ਆਉਂਦਾ। ਭਾਵ ਕਿ ਰਚੀ ਹੋਈ ਰਚਨਾ ਕਹਿੰਦੇ ਬੇਅੰਤਤਾ ਦੇ ਨਾਲ ਗੁਣਾ ਸੁਭਾਅ ਪਦਾਰਥਾਂ ਦੀ ਬੇਅੰਤਤਾ ਕਥਨ ਕਰ ਕਰਕੇ ਦੱਸ ਰਹੇ ਹਨ ਕਿ ਮਾਇਆ ਦਾ ਪਾਰਾਵਾਰ ਨਹੀਂ ਹੈ, ਜੋ ਰਚੀ ਹੋਈ ਹੈ ਤਦ ਰਚਣਹਾਰ ਕਿੱਡਾ ਕੁ ਬੇਅੰਤ ਹੋਵੇਗਾ। ਕੇਵੜ ਦੁੱਖ ਸੁੱਖ ਆਖੀਏ ਕੇਵੜ ਹਰਖ ਸੋਗ ਵਿਸਥਾਰਾ। ਕਿੱਡਾ ਕੋ ਦੁੱਖ ਸੁੱਖ ਆਖੀਏ, ਹਰਖ ਅਰ ਸੋਗ ਦਾ ਵਿਸਥਾਰ ਕਿੱਡਾ ਕੋ ਕਹੀਏ। ਕੇਵੜ ਸੱਚ ਵਖਾਣੀਏ ਕੇਵੜ ਕੂੜ ਕਮਾਵਣ ਹਾਰਾ। ਸੱਚ ਨੂੰ ਕਿੱਡਾ ਕੁ ਕਹੀਏ, ਕੂੜ ਝੂਠ ਬੋਲਣ ਵਾਲੇ ਕਿੰਨੇ ਕੁ ਹਨ। ਕੇਵੜ ਰੁੱਤੀ ਮਾਹ ਕਰ ਦੇਹ ਰਾਤੀ ਵਿਸਮਾਦ ਵਿਚਾਰਾ। ਕਿੰਨੀਆਂ ਕੁ ਰੁੱਤਾਂ ਦਾ, ਮਹੀਨਿਆਂ ਦਾ, ਦਿਨ ਰਾਤ ਤੇ ਵਿਚਾਰ ਦਾ ਸਾਜ਼ ਰਚ ਕੇ ਅਚਰਜ ਰੂਪ ਰਚਿਆ ਹੈ। ਆਸਾ ਮਨਸਾ ਕੇਵੜੀ ਕੇਵੜ ਨੀਂਦ ਭੁੱਖ ਆਹਾਰਾ। ਆਸਾ ਮਨਸਾ ਕਿੱਡੀ ਵੱਡੀ ਹੈ, ਨੀਂਦ ਭੁੱਖ ਆਹਾਰ ਭੋਜਨ ਦਾ ਕਿੱਡਾ ਕੁ ਵਿਚਾਰ ਹੈ। ਕੇਵੜ ਆਖਾ ਭਾਉ ਭਉ ਸਾਂਤ ਸਹਿਜ ਉਪਕਾਰ ਵਿਕਾਰਾ। ਕਈ ਭਾਉ ਭਉ ਰੱਖ ਕੇ ਸਾਂਤ ਦੇ ਸਭ ਭਾਵਕ ਉਪਕਾਰ ਹੀ ਕਰਦੇ ਹਨ, ਕਈ ਵਿਕਾਰਾਂ ਵਿੱਚ ਮਸਤ ਹਨ। ਐਸੇ ਕਿੰਨੇ ਕੁ ਆਖਾਂ। ਤੋਲ ਅਤੋਲ ਨਾ ਤੋਲਣ ਹਾਰਾ। ਉਸ ਦੀ ਸ੍ਰਿਸ਼ਟੀ ਤੋਲਣ ਤੋਂ ਅਤੋਲ ਹੈ, ਕੋਈ ਜੀਵ ਤੋਲਣ ਹਾਰਾ ਨਹੀਂ ਹੈ। ਕੇਵੜ ਤੋਲ ਸੰਜੋਗ ਦਾ ਕੇਵੜ ਤੋਲ ਵਿਜੋਗ ਵਿਚਾਰਾ। ਸੰਜੋਗ ਅਤੇ ਵਿਜੋਗ ਦੇ ਤੋਲ ਦਾ ਕਿੰਨਾ ਕੁ ਵਿਚਾਰ ਕਰੀਏ, ਭਾਵ ਖਿੰਨ ਖਿੰਨ ਵਿੱਚ ਜੀਵ ਮਿਲਦੇ ਤੇ ਵਿਛੜ ਜਾਂਦੇ ਹਨ। ਕੇਵੜ ਹੱਸਣ ਆਖੀਏ ਕੇਵੜ ਰੋਵਣ ਦਾ ਵਿਸਥਾਰਾ। ਕਿੰਨਾ ਹੱਸਣ ਸੰਜੋਗ ਵਿੱਚ, ਕਿੰਨਾ ਕੁ ਰੋਣ ਵਿਜੋਗ ਵਿੱਚ ਦਾ ਵਿਸਤਾਰ ਕਹਿੰਦੇ ਆਖਣਾ ਕਰੀਏ। ਕੇਵੜ ਹੈ ਨਿਰਵਿਰਤ ਪੱਖ ਕੇਵੜ ਹੈ ਪਰਵਿਰਤ ਪਸਾਰਾ। ਨਿਰਵਿਰਤ ਪੱਖ ਸੰਸਾਰ ਛੱਡ ਜਾਣਾ ਕਿੰਨਾ ਕੁ ਹੈ ਤੇ ਪਰਵਿਰਤ ਪੱਖ ਗ੍ਰਿਹਸਤ ਕਿੱਡਾ ਕੁ ਪਸਾਰੇ ਵਾਲਾ ਹੈ। ਕੇਵੜ ਆਖਾ ਪੁੰਨ ਪਾਪ ਕੇਵੜ ਆਖਾ ਮੋਖ ਦੁਆਰਾ। ਕਹਿੰਦੇ ਪਾਪ ਪੁੰਨ ਕਿੱਡਾ ਕੁ ਆਖਾਂ, ਮੁਕਤੀ ਦਾ ਦੁਆਰਾ ਕਿੱਡਾ ਕੁ ਆਖਾਂ। ਕੇਵੜ ਕੁਦਰਤ ਆਖੀਏ ਇੱਕ ਤੋਂ ਕੁਦਰਤ ਲੱਖ ਅਪਾਰਾ। ਕੁਦਰਤ ਕਿੱਡੀ ਕੁ ਆਖੀਏ, ਇੱਕ ਤੋਂ ਲੱਖਾਂ ਹਜ਼ਾਰਾਂ ਦੇ ਅੱਗੇ ਅੱਗੇ ਪਸਾਰਾ ਕਹਿੰਦੇ ਚੱਲਦਾ ਹੈ ਕੁਦਰਤ ਦਾ।
ਦਾਨੈ ਕੀਮਤ ਨਾ ਪਵੈ ਕੇਵਡ ਦਾਤਾ ਦੇਵਨ ਹਾਰਾ। ਪਾਲਣ ਪੁੱਲ ਪੋਖਣ ਦਾ ਜੋ ਖਜ਼ਾਨਾ ਖੋਲ੍ਹ ਦਿੱਤਾ ਹੈ ਉਸ ਦਾ ਅੰਤ ਨਹੀਂ ਹੈ। ਵਾਹਿਗੁਰੂ ਜੋ ਦਾਤ ਦੇ ਰਿਹਾ ਹੈ, ਕੌਣ ਕਹਿ ਸਕੇ ਕਿੱਡੀ ਕੁ ਹੈ। ਅਕਥ ਕਥਾ ਅਬਗਤ ਨਿਰਧਾਰਾ, ਉਸ ਦੀ ਕਥਾ ਅਕਥ ਹੈ, ਅਬਗਤ ਤੇ ਨਿਰਾਧਾਰ ਹੈ। ਸੋ ਸੰਗਤ ਜੀ, 8ਵੀਂ ਵਾਰ ਦੀਆਂ 5 ਪੌੜੀਆਂ ਹੋ ਗਈਆਂ ਨੇ ਸੰਪੂਰਨ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।